ਆਹ ਲਓ ਜੀ, ਆਪਾਂ ਕਰ ਦਿਆਂਗੇ ਕੁੜਤੇ ਪਜਾਮੇ ਦੀ ਕਟਾਈ। ਤੇ ਆਹ ਹੈਗਾ ਮੇਚਾ ਲਿਖਿਆ ਹੋਇਆ ਕੁੜਤੇ ਪਜਾਮੇ ਦਾ। ਕੁੜਤਾ ਤਿਆਰ ਆਪਾਂ 40.5 ਹੈਗਾ ਤੇ ਪਜਾਮਾ ਹੈਗਾ 38.5 ਤੇ ਬਾਂਹ ਹੈਗੀ ਆ 24.5। ਪਿੱਛੇ ਆਗਾ ਇਹ, ਮੈਂ ਕੈਮਰਾ ਉੱਧਰ ਕਰੀ ਜਾਂਦੀ। ਆਪਾਂ ਸੁਣੀ ਕੁੜਤਾ ਆਪਾਂ ਲਾਹ ਲਿਆ। ਹੁਣ ਇਹ ਆਪਾਂ ਪਜਾਮੇ ਦਾ ਪੀਸ ਕੱਟ ਲਿਆ, ਆਹ ਆਪਾਂ ਬਾਹਾਂ ਦਾ ਲਾ ਲਿਆ। ਇਹ ਹੈਗੀ ਹੁਣ ਪਜਾਮੇ ਦਾ, ਇਹਦਾ ਕਮੀਜ਼ ਦਾ ਘੇਰਾ ਹੈਗਾ ਗਾ 22.5 ਇੰਚ ਤਿਆਰ ਆ, 22.5 ਇੰਚ ਤਿਆਰ ਆ। ਆਪਾਂ ਇੰਚ ਵੱਧ ਰੱਖ ਦਾਂਗੇ, 23.5 ਕਰ ਦਾਂਗੇ, 23.5 ਕਰ ਦਾਂਗੇ ਆਪਾਂ। ਤੇ ਅੱਧਾ ਇੰਚ ਉਧਰ ਸਿਉਣ ਦਾ, ਅੱਧਾ ਇੰਚ ਉਧਰ ਸਿਉਣ ਦਾ। ਆਪਾਂ 24 ਰੱਖਤਾ, ਥੋੜ੍ਹਾ ਜਿਹਾ ਮਾੜਾ ਜਿਹਾ ਵੱਧ ਹੀ ਰੱਖਤਾ। ਪਰੇ ਹੋ ਜਾ, ਵਿੱਚ ਗੱਡੀ ਚਲਾਉਂਦਾ ਆ ਗਿਆ ਹੁਣ। ਉਧਰ ਥੋੜ੍ਹਾ ਥਾਂ, ਉਧਰ ਚਲਾ ਲੈ ਗੱਡੀ। ਹੁਣ ਆਪਾਂ ਕੁੜਤਾ ਕੁੜਤਾ ਲਾ ਇਹਨੂੰ ਆਪਾਂ ਦੂਰਾ ਕਰ ਲਓ। ਉਧਰ ਚੱਲ ਉਧਰ। ਇਸ ਲੋਟ ਇਹਨੂੰ ਦੂਹਰਾ ਕਰਕੇ ਜਦੋਂ ਐ ਮੈਂ ਕਰਦੀ ਹੁੰਦੀ ਹਾਂ ਮਾੜਾ ਮੋਟਾ, ਉਦੋਂ ਦੂਜੇ ਪਾਸੇ ਕਰ ਦਾ ਫਰਕ ਪਾ ਲਓ, ਇੱਕ ਪੱਲਾ ਛੋਟਾ ਤੇ ਇੱਕ ਪੱਲਾ ਵੱਡਾ, 1 ਇੰਚ ਦਾ ਫਰਕ ਪਾ ਲਓ। ਇਹਦੀ ਥੋੜ੍ਹੀ ਜਿਹੀ ਐਂ ਕਰਕੇ ਫੈਂਟ ਪਾ ਲਓ।
ਹੁਣ ਇਹਦਾ ਆਪਾਂ ਲੈ ਲਈਏ ਮੱਲਾ। ਮੱਲਾ ਹੈਗਾ ਇਹਦਾ 17.5 ਤਿਆਰ ਹੈਗਾ ਮੱਲਾ। ਹੁਣ ਇਹਦੇ ਚ ਪੈ ਜੂ ਜਿਹੜਾ ਖੁੱਲ੍ਹੀ ਨਾਲੋਂ ਲਿਆ ਹੈਗਾ ਕੁੜਤੇ ਦਾ ਕੱਪੜਾ, ਇਹ ਚੋਂ ਆਪਾਂ ਮੱਲਾ ਪਾ ਦਾਂਗੇ। 17.5 ਤਿਆਰ ਹੈਗਾ ਮੱਲਾ, ਤੇ ਆਪਾਂ ਕਰ ਦਾਂਗੇ 18.5। ਅੱਧਾ ਇੰਚ ਉਧਰੋਂ ਸਿਉਣ ਚ ਆ ਜਾਊਗਾ, ਅੱਧਾ ਇੰਚ ਆ ਜਾਊਗਾ ਉਧਰੋਂ। ਇਹਨੂੰ ਆਪਾਂ ਪੂਰਾ ਕਰ ਲਿਆ, ਇਹਨੂੰ ਚੌੜਾ ਕਰਕੇ ਤੇ ਇੱਥੇ ਲਾ ਲਓ। ਜਿਹੜਾ ਪਿਛਲਾ ਪੱਲਾ ਆਪਾਂ ਇੱਕ ਛੋਟਾ ਕਰਿਆ ਵਾ, ਇਹ ਛੋਟਾ ਕਰਿਆ ਹੈਗਾ, ਇਹਨੂੰ 3 ਇੰਚ ਦਾ ਆਪਾਂ ਇੱਥੋਂ ਰੱਖ ਲਓ। ਹਾਂ, 3 ਇੰਚ ਆਪਾਂ ਇੱਥੋਂ ਰੱਖ ਲਓ, 3 ਇੰਚ ਆਪਾਂ ਇੱਥੋਂ ਰੱਖ ਲਓ। ਤੇ ਜਿਹੜਾ ਹੈਗਾ ਆਪਣਾ ਤੀਰਾ, ਤੀਰਾ ਹੈਗਾ ਆਪਣਾ 6.5, ਆਪਾਂ ਇਹਨੂੰ 7.5 ਕਰ ਦਾਂਗੇ। ਇਹਨੂੰ ਇੱਥੇ ਨਿਸ਼ਾਨੀ ਲਾ ਲਓ, ਇੱਧਰੋਂ ਲਾ ਲਓ ਆਪਾਂ 5 ਇੰਚ ਤੇ, ਇੱਥੇ 5 ਇੰਚ ਤੇ, 5 ਇੰਚ ਤੇ ਇੱਧਰੋਂ 3 ਇੰਚ ਤੇ ਤੀਰੀ। ਇਹਨੂੰ ਐਸ ਲੋਟ ਕਰਕੇ ਐਂ ਕੱਟ ਦਿਓ। ਇਹ ਜਿਹੜੀ ਆਪਾਂ ਆਹ ਲਾਈ ਤੇ ਨਿਸ਼ਾਨੀ, ਇਹਦੀ ਐਂ ਗਲਾਈ ਪਾ ਦਿਓ ਇੱਥੇ ਤੱਕ। ਹੁਣ ਹੋ ਗਿਆ ਇਹਦਾ ਮੋਢਾ, ਮੋਢਾ ਇਹਦਾ 10.5। ਮੋਢਾ ਆਪਾਂ 10.5 ਨਹੀਂ ਰੱਖਦੇ, 8 ਹੀ ਰੱਖਾਂਗੇ, 8.5 ਬਸ। ਇਹ ਐਸੀ ਆਪਾਂ ਗਲਾਈ ਕਰਕੇ ਮੋਢਾ ਆਉਣ ਲਾ ਇਹ ਬੰਦ ਨਹੀਂ ਪੈਣਾ ਪੁੱਤ, ਇਹਦੀ ਤਾਂ ਪੂਰੀ ਬਸ ਓਨਾ ਹੀ ਉਹ ਪੈ ਜੂਗਾ ਜਿੰਨਾ ਆਪਾਂ ਮੱਲਾ ਰੱਖਿਆ ਹੈਗਾ 18.5, 9.5 ਇੰਚ ਇਹ ਹੈਗਾ, 9.25, ਬਸ ਉਨੇ ਹੀ ਇੱਥੋਂ ਮੋਢੇ ਦੀ ਘਾਟ ਪੈ ਜੂਗੀ। ਇਹਦੀ ਜਿਹੜੀ ਆਪਾਂ ਵੱਖੀ ਵਾਲੀ ਸਿਉਣ ਆ ਗਈ, ਉਹ ਆ ਗਈ ਉਹਦੀ 15 ਕੁ ਇੰਚ। ਆਹ ਲਾ ਤੀ ਆਪਾਂ 15 ਇੰਚ। ਤੇ ਜਿਹੜੀ ਹੁਣ ਆਪਾਂ ਗੀਜਿਆਂ ਦੀ ਨਿਸ਼ਾਨੀ ਲਾਉਣੇ ਆਗੇ, ਇਹ ਆਪਾਂ ਥੱਲੋਂ ਕਰਤੀ 3 ਕੁ ਇੰਚ, ਤੇ ਇਹਦਾ ਮੂੰਹ ਗੀਜੇ ਦਾ ਰੱਖਤਾ 6 ਇੰਚ ਦਾ, 6 ਇੰਚ। ਆਹ ਚੀਜ਼ ਹੁਣ 6 ਉੱਤੋਂ ਬਚ ਗਿਆ, 6.25, 6.5 ਆ। ਤੇ ਫਿਰ ਇਹਦੇ ਹੁਣ 22.5 ਤੇ ਇਹਦੀ ਹਿੱਪ ਵੀ ਹੈਗੀ ਹੈ ਜਿਹੜੀ ਇੱਥੋਂ ਹਿੱਪ ਆ ਗਈ। ਹੁਣ ਅੱਜ ਕੱਲ੍ਹ ਫਿਟਿੰਗ ਵਾਲੇ ਕੁੜਤੇ ਪਜਾਮੇ ਹੀ ਪਾਉਂਦੇ ਨੇਗੇ, ਅੱਗੇ ਤੇ ਖੁੱਲ੍ਹੇ ਖੁੱਲ੍ਹੇ ਪਾਈ ਜਾਂਦੇ। ਤੇ ਹਿੱਪ ਹੈਗੀ ਇਹਦੀ 22, 22.5 ਇੰਚ, ਇੱਥੋਂ ਇੰਨੀ ਹੀ ਰਹੂਗਾ। ਤੇ ਜਿਹੜੀ ਇੱਥੋਂ ਕਮਰ ਦੀ ਆ ਗਈ, ਇਹ ਘਟੂਗੀ ਥੋੜ੍ਹੀ ਜਿਹੀ, ਡੂੰਘੀ ਕੱਟ ਪੈ ਜੂਗੀ। ਇਹ 21 ਕੁ ਇੰਚ ਆ ਬਸ। ਇਹ ਥੋੜ੍ਹੀ ਜਿਹੀ ਇੱਥੋਂ ਇਸ ਲੋਟ ਥੋੜ੍ਹੀ ਜਿਹੀ ਨਾ ਅੱਧੇ ਕੁ ਇੰਚ ਦੀ ਅੰਦਰ ਨੂੰ ਇੱਥੋਂ ਕਾਟ ਪਾ ਲਓ। ਜਿਹੜੀ ਆਹ ਚੀਜ਼ ਆ ਇੱਥੇ ਘੇਰੇ ਦੀ ਆ, ਇਹ 2.5 ਇੰਚ ਦੀ ਨਿਸ਼ਾਨੀ ਲਾ ਦੇਣੀ। ਕੁੜਤੇ ਦੀ ਪਾਤੀ ਆਪਾਂ ਨੇ ਗਲਾਈ, ਥੋੜ੍ਹਾ ਜਿਹਾ ਆਪਾਂ ਘੇਰਾ ਦੇਖੋ 24 ਕੁ ਕਰ ਲਿਆ ਸੀ, ਇਹ ਤਾਂ ਹੀ ਮਾੜੀ ਮਾੜੀ ਤਿਲਸਮੀ ਜਿਹੀ ਰੀਰ ਰਹਿ ਗਈ। ਇਹ ਤੋਂ ਬਾਅਦ ਇਹ ਥੋੜ੍ਹੀ ਜਿਹੀ ਹੁਣ ਇਹਨੂੰ ਐਂ ਡੂੰਘੀ ਹਾਂਜੀ। ਆਹ ਤਾਂ ਵੀ ਮੁੱਕ ਗਈ। ਆਪਾਂ ਲਾਈ ਤੀ ਨਿਸ਼ਾਨੀ ਇੱਥੇ ਲਾਈ ਤੀ ਇਹਦੇ ਗੀਜੇ ਦੀ। ਆਹ ਦੇਖੋ, ਆਹ ਗੀਜੇ ਤੇ ਆਪਾਂ ਥੋੜ੍ਹੇ ਥੋੜ੍ਹੇ ਲਾ ਕੇ ਟੱਕ। ਇਹ ਤੋਂ ਬਾਅਦ ਕੀ ਦਾ, ਇਹ ਤੋਂ ਬਾਅਦ ਥੋੜ੍ਹੀ ਜਿਹੀ ਇੱਥੋਂ ਹੋਰ ਕੱਟ ਪਾ ਦੋ ਤਿਲਸਮੀ ਜੀ। ਉਸ ਤੋਂ ਬਾਅਦ ਆਪਣਾ ਤੀਰਾ ਤੀਗਾ ਜਿਹੜਾ 6.5 ਇੰਚ ਤੇ 7.5 ਰੱਖ ਲਿਆ ਤੇ ਇਹ 7.5 ਤੇ ਆਹ ਤਾਂ ਆਪਣਾ ਪਿਛਲਾ ਪੱਲਾ ਆ ਵਿੱਚ ਮੱਲਾ ਧਰ ਕੇ ਤੇ ਆਹ ਦਿੱਤਾ ਚੱਕ, ਤੇ ਇੱਥੇ ਲਾਤੀ ਆਪਾਂ ਨੇ ਇਹ ਆਹ ਹੈਗਾ ਮੂਹਰਲਾ ਪੱਲਾ। ਮੂਹਰਲੇ ਪੱਲੇ ਦੀ ਆਪਾਂ ਲਾਤੀ 7.5 ਤੇ ਨਿਸ਼ਾਨੀ। ਮੁੰਡੇ ਪੱਟੀ ਦੀ ਲਾਵਾਂਗੇ ਆਪਾਂ 15.5 ਇੰਚ। ਆਹ ਤੇ ਆਪਾਂ ਪੱਟੀ ਦੀ ਨਿਸ਼ਾਨੀ, ਤੇ ਹੁਣ ਇਹਦੀ 3 ਕੁ ਇੰਚ ਇੱਥੋਂ ਬਾਕੀ ਫਿਰ ਪੈ ਜੂਗੀ ਜਦੋਂ ਆਪਾਂ ਕਾਲਰ ਜੜਾਂਗੇ। ਕੇਰਾ ਹੁਣ ਆਪਾਂ ਨੇ ਆ ਗੋਲੀਆਂ ਚੱਕੀ ਫਿਰਦਾ
ਲੈ ਫੜਾ।
3 ਕੁ ਇੰਚ ਇੱਥੋਂ ਕਾਟ ਪਾ ਦਾਂਗੇ ਆਪਾਂ ਤੇ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਅੱਧੇ ਕੁ ਇੰਚ ਦਾ ਆਪਾਂ ਇਹ ਵੱਡਾ ਛੋਟਾ ਪੱਲਾ ਕਰ ਲਿਆ, ਇੰਚ ਕੁ ਦਾ ਫਰਕ ਪਾ ਲਿਆ ਇੰਨਾ ਕੁ। ਆਹ ਆਪਾਂ ਲਾਈ ਤੀ ਜਿਹੜੀ ਨਿਸ਼ਾਨੀ, ਇੱਥੇ ਲਾ ਦੂ ਮਾੜਾ ਜਿਹਾ ਟੱਕ, ਇੱਥੋਂ ਫਿਰ ਪੱਟੀ ਕੱਟ ਲਾ।
ਆਹ ਹੈਗਾ ਆਪਣਾ ਮੂਹਰਲਾ ਪੰਨਾ ਤੇ ਆਹ ਹੋ ਗਿਆ ਪਿਛਲਾ। ਇਹ ਹੈਗਾ 24.5 ਤਿਆਰ। ਆਪਾਂ ਆਹ ਲਾਤੀ 24 ਇੰਚ ਤੇ ਨਿਸ਼ਾਨੀ। ਆਹ ਤੇ ਬਾਂਹ ਦੀ ਕੱਟਦੇ ਆ। ਜਿਹੜੀ ਬਾਂਹ ਆ ਹੁਣ ਇਸ ਲੋਟ ਕੱਟਣੀ। ਮੋਢਾ ਹੈਗਾ ਇਹਦਾ 10.5। ਇਹਦਾ ਹੁਣ ਆਪਾਂ ਸਾਢੇ ਕੁ ਵੀਹ ਆਪਾਂ ਨੇ ਇੱਧਰੋਂ ਮੋਢਾ ਉਹ ਕਰਤਾ, ਨਿਸ਼ਾਨੀ ਲਾ ਲਈ ਸਾਢੇ ਕੁ ਵੀਹ ਤੇ, ਸਾਢੇ ਕੁ ਵੀਹ ਤੇ ਲਾ ਲਈ ਆਪਾਂ ਇੱਧਰੋਂ। ਇਹਨੂੰ ਇਸ ਲੋਟ ਚੱਕ ਕੇ, ਇਸ ਲੋਟ ਚੱਕ ਕੇ ਇਹਨੂੰ ਐਂ ਕੱਟ ਦੋ। 10 ਆ ਗਿਆ ਇੱਥੇ ਤੱਕ। 2 ਕੁ ਇੰਚ ਦੀ ਬਸ ਕਾਟ ਪਾ ਦਿਓ। ਮੈਂ ਥੋੜ੍ਹਾ ਜਿਹਾ ਮਿਣਦੀ, ਬਹੁਤ ਘੱਟ ਜ਼ਿਆਦਾ ਮਿਣਦੀ ਹਾਂ, ਟੱਕ ਦੇ ਨਾਲ ਹੀ ਬਣਾ ਦਿੰਦੀ ਹਾਂ। ਕੀ ਹੋ ਗਿਆ ਉਹਨੂੰ? ਲਓ ਭਾਈ, ਆਹ ਆਪਾਂ ਬਾਹਾਂ ਕੱਟ ਲਈਆਂ, ਬਾਹਾਂ ਦੀ ਪਾਤੀ ਕਾਟ। ਆਹ ਆਪਾਂ ਨੇ ਥੋੜ੍ਹਾ ਜਿਹਾ 3 ਕੁ ਇੰਚ ਤੇ ਬਸ ਇਧਰੋਂ ਬਾਂਹ ਦਾ 3 ਕੁ ਇੰਚ ਛੱਡ ਕੇ ਨਿਸ਼ਾਨੀ ਲਾ ਦਿੱਤੀ। 5 ਕੁ ਇੰਚ ਆਪਾਂ ਇਧਰੋਂ ਕੱਟ ਆ। ਆਹ ਆਪਾਂ ਨੇ ਬਾਂਹ ਦੀ ਪੱਟੀ ਲੱਗੂਗੀ ਜਿਹੜੀ, ਉਹ ਕਾਟ ਪਾ ਦੇ। ਕਫ ਲੱਗਣਗੇ, ਕਫ ਇੱਥੇ ਲੱਗੂਗਾ, ਇੱਥੇ ਪੱਟੀ ਲੱਗ ਜੂਗੀ। ਇਹ ਬਾਹਾਂ ਵੀ ਕੱਟੀਆਂ ਨੇ, ਕੈਂਚੀ ਮਰਵਾ ਦੇਗਾ ਤੂੰ। ਲੋ ਭਾਈ, ਪਜਾਮੇ ਦੀ ਕਟਾਈ ਤੁਹਾਨੂੰ ਫੇਰ ਦੱਸਾਂਗੇ। ਤੇ ਸਾਡਾ ਥੋੜ੍ਹਾ ਜਿਹਾ ਸਾਨੂੰ ਕੱਟਣ ਨਹੀਂ ਦਿੰਦਾ ਹੈਗਾ ਹੁਣ, ਇਹ ਵਿੱਚ ਹੀ ਆਈ ਜਾਂਦਾ।
ਚਲ ਆ ਜਾ, ਆ ਜਾ ਫਿਰ। ਹੁਣ ਇਹ ਕੱਟਣ ਨਹੀਂ ਦਿੰਦਾ, ਠਹਿਰ ਕੇ ਕੱਟਾਂਗੇ। ਹਾਂ, ਲੈ ਈੜੀ ਲਾ ਦੋ ਕਹਿੰਦਾ ਹੁਣ ਇਹ। ਤੇ ਸਾਡਾ ਸੋਰ ਹੁਣ ਈੜੀ ਬਿਨਾਂ ਸਾਹ ਨਹੀਂ ਲੈਂਦਾ, ਮੁੱਢ ਚੱਕੀ ਫਿਰਦਾ। ਕੀ ਲਾ ਦਈਏ, ਕੀ ਲਾ ਦਈਏ? ਹੈਂ? ਕੀ ਲਾਵਾਂ? ਦੱਸ। ਹੈਂ? ਈੜੀ, ਈੜੀ, LCD ਨੂੰ ਈੜੀ ਦੱਸਦਾ ਭਾਈ। ਈੜੀ ਲਾ ਦੇ। ਕਿੱਥੇ ਲਾਦਾਂ ਈੜੀ? ਤਾਂ ਉੱਧਰ ਆ ਗਈ। ਹੈਂ? ਕਿੱਧਰ ਆ ਈੜੀ? ਹਾਂ। ਚਲੋ ਭਾਈ, ਧੰਨਵਾਦ, ਫਿਰ ਦੱਸਾਂਗੇ ਹੁਣ ਤੁਹਾਨੂੰ ਪਜਾਮੇ ਦੀ ਕਟਾਈ ਕਿਵੇਂ ਕੱਟੀ ਦਾ ਹੈਗਾ।